ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਪੂਰਵ ਸੰਗਤਾਂ ਬੜੇ ਉਤਸ਼ਾਹ ਚਾ ਦੇ ਨਾਲ ਮਨਾਰੀਆਂ ਨੇ ਅਸੀਂ ਪਹੁੰਚੇ ਹਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜਿੱਥੇ ਕਿ ਤੁਹਾਨੂੰ ਦਿਖਾਵਾਂਗੇ ਕਿ ਫੁੱਲਾਂ ਦੀ ਜਿਹੜੀ ਸਜਾਵਟ ਹੋ ਚੁੱਕੀ ਹੈ ਸਵੇਰ ਤੋਂ ਹੀ ਇਹ ਸਜਾਵਟ ਕੱਲ ਤੋਂ ਹੀ ਚੱਲ ਰਹੀ ਸੀ ਤੇ ਹੁਣ ਤੁਹਾਨੂੰ ਦਿਖਾਵਾਂਗੇ ਕਿ ਦਰਸ਼ਨ ਕਰ ਸਕਦੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਬਿਲਕੁਲ ਕਿੰਨੀ ਸੋਹਣੀ ਜਿਹੜੀ ਕਿ ਸਜਾਵਟ ਫੁੱਲਾਂ ਦੀ ਜਿਹੜੀ ਕੀਤੀ ਹੋਈ ਹੈ ਜਿਹੜੀ ਸੰਗਤ ਦੂਰ ਦਰਾਡੇੋਂ ਇੱਥੇ ਪਹੁੰਚੀ ਆ ਉਹਨਾਂ ਵੱਲੋਂ ਇੱਥੇ ਜਿਹੜੀ ਕਿ ਫੋਟਾਂ ਵੀ ਖਿੱਚਵਾਈਆਂ ਜਾ ਰਹੀਆਂ ਨੇ ਕਿ ਜਿਹੜੇ ਕਿ ਇਹ ਫੁੱਲ ਲੱਗੇ ਹੋਏ ਨੇ ਇਹ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਪੁੰਜਨੇ ਕੋਈ ਦੇਸੀ ਫੁੱਲ ਵੀ ਜਿਹੜੇ ਕਿ ਵਰਤੇ ਗਏ ਨੇ ਦੇਖੋ ਕਿੰਨੇ ਸੋਹਣੇ ਢੰਗ ਦੇ ਨਾਲ ਜਿਹੜੀ ਕਿ ਇੱਥੇ ਸਜਾਵਟ ਕੀਤੀ ਗਈ ਹੈ ਔਰ ਬਹੁਤ ਸੋਹਣੇ ਜਿਹੜੇ ਕਿ ਕੰਮ ਕੀਤਾ ਗਿਆ ਹੈ ਕਾਰੀਗਰਾਂ ਵੱਲੋਂ ਜਿਹੜਾ ਕਿ ਇਹ ਕੰਮ ਕੀਤਾ ਗਿਆ ਹੈ ਜਿਹੜੀ ਕਿ ਸਜਾਵਟ ਕੀਤੀ ਗਈ ਹੈ ਬਹੁਤ ਹੀ ਸੋਹਣੀ ਮਨਮੋਹਕ ਹੈ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਆਲੇ-ਦੁਆਲੇ ਸਾਰੇ ਕਿਤੇ ਇਹ ਫੁੱਲਾਂ ਦੀ ਜਿਹੜੀ ਕਿ ਸਜਾਵਟ ਕੀਤੀ ਗਈ ਹੈ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਹਿਲਾ ਪ੍ਰਕਾਸ਼ ਪੂਰਵ ਬੜਾ ਹੀ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾ ਰੀਆਂ ਨੇ ਸਵੇਰੇ ਗੁਰਦੁਆਰਾ ਰਾਮਸਰ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਕੱਢਿਆ ਜਾਵੇਗਾ ਬੱਬਾ ਬੁੱਢਾ ਜੀ ਜਿਹੜੇ ਕਿ ਪਹਿਲੇ ਗ੍ਰੰਥੀ ਹੋਏ ਸਨ ਅਤੇ ਪਹਿਲਾ ਹੁਕਮਨਾਮਾ ਆਇਆ ਸੀ ਸੰਤਾਂ ਕਾਰਜ ਆਪ ਖਲੋਇਆ ਹਰ ਕੰਮ ਕਰਾਵਨ ਆਇਆ RAM ਸੋ ਹਰ ਸਾਲ ਜਿਹੜਾ ਕਿ ਪਹਿਲਾ ਪ੍ਰਕਾਸ਼ ਪੂਰਵ 탄ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਸੰਗਤਾਂ ਦੇਸ਼ ਅੰਦੇਸ਼ਾਂ ਤੋਂ ਇੱਥੇ ਪਹੁੰਚਦੀ ਹੈ ਤੇ ਉਹਨਾਂ ਵੱਲੋਂ ਇਹ ਜਿਹੜਾ ਕਿ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ ਸੋ ਸੰਗਤ ਸਾਡੇ ਵਿੱਚ ਮੌਜੂਦ ਨੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਉਹਨਾਂ ਦਾ ਇੱਥੇ ਜਿਹੜੀ ਸਜਾਵਟ ਕੀਤੀ ਗਈ ਹੈ ਬਹੁਤ ਸੋਹਣਾ ਮਨਮੋਹਕ ਨਜ਼ਾਰਾ ਹੈ ਉਹ ਦੂਰ ਦਰਡੇ ਸੰਗਤਾਂ ਆ ਕੇ ਦਰਸ਼ਨ ਕਰ ਰਹੀਆਂ ਨੇ ਸੋ ਤੁਸੀਂ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਰੋਮਨਿਕ ਕਮੇਟੀ ਵੱਲੋਂ ਬਹੁਤ ਵਧੀਆ ਸਜਾਵਟ ਕੀਤੀ ਜਾ ਰਹੀ ਹੈ ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਦਰਸ਼ਨ ਕਰਨ ਵਾਸਤੇ ਸੰਗਤਾਂ ਨੂੰ ਬਹੁਤ ਸੋਹਣੀ ਸਜਾਵਟ ਮਿਲ ਰਹੀ ਹੈ ਬਈਆ ਤੋਂ ਕਰਨ ਵਾਸਤੇ ਵੇਖਣ ਵਾਸਤੇ ਆਪ ਜੀ ਵੀ ਸੰਗਤਾਂ ਜੁਨੀਆਂ ਵੀ ਇੱਥੇ ਆ ਕੇ ਬੈਠੀਆਂ ਵਾ ਗੁਰੂ ਸਾਹਿਬ ਦੇ ਦਸਨਾ ਵਾਸਤੇ ਘਰੋਂ ਚੱਲ ਕੇ ਆਉਣ ਵਾਈ ਗੁਰੂ ਜੀ ਕਾ ਖਾਲਸਾ ਵਾਈ ਗੁਰੂ ਜੀ ਕੀ ਫਤਿਹ ਬਿਲਕੁਲ ਜੀ ਬਹੁਤ ਸੋਹਣੀ ਜਿਹੜੀ ਕਿ ਸਜਾਵਟ ਕੀਤੀ ਗਈ ਹੈ ਦੂਰ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਕੀ ਕਹਿਣਾ ਚਾਹੋਗੇ ਕਿਉਂਕਿ ਪਹਿਲਾ ਪ੍ਰਕਾਸ਼ ਪੂਰਬੇ ਸੰਗਤਾਂ ਬਹੁਤ ਸ਼ਰਧਾ ਭਾਵਨਾ ਨਾਲ ਇੱਥੇ ਮਨਾਉਣ ਵਾਸਤੇ ਪਹੁੰਚੀਆਂ ਗੁਰੂ ਸਾਹਿਬ ਦੀ ਬਹੁਤ ਕਿਰਪਾਈ ਹੈ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ ਕਿ ਸਵੇਰੇ ਜਦੋਂ ਪ੍ਰਕਾਸ਼ ਦਿਵਸ ਚੱਲੂ ਹੋਣਾ ਵਾ ਦੂਰੋਂ ਦੂਰੋਂ ਸੰਗਤਾਂ ਕੇ ਦਰਸ਼ਨ ਕਰਨ ਗਿਆ ਨਾਲੇ ਤੇ ਰੁਸੀਦ ਆਮ ਸਰ ਗੁਰਦਰਾ ਘਾਵਾ ਤੋਂ ਪ੍ਰਕਾਰ ਦੀ ਉਸ ਚਾਲੂ ਹੋਏਗਾ ਚੱਲ ਕੇ ਆਏਗਾ ਤੇ ਇੱਥੇ ਹਰਮਨਦਰ ਸਾਹਿਬ ਸੇ ਆਏਗਾ ਜੀ ਬਿਲਕੁਲ ਜੀ ਹੋਰ ਵੀ ਸੰਗਤ ਦੂਰ ਤੋਂ ਆਡੇ ਇੱਥੇ ਪਹੁੰਚੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵਾਹਿਗੁਰੂ ਖਾਲਸਾ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਲਾਗੇ ਹੀ ਰਹਿੰਨੇ ਜੀ ਪਿੰਡ ਪੰਡੋਰੀ ਵੜੈਚ ਆ ਐਤਵਾਰ ਦੇ ਐਤਵਾਰ ਸਰੋਵਰ ਦੇ ਵਿੱਚ ਸੇਵਾ ਕਰਦੇ ਆ ਸਾਰੇ ਵੀਰ ਹੁਣ ਫੁੱਲਾਂ ਦੀ ਸੇਵਾ ਲਾਉਣ ਦੇ ਅੰਦਰ ਹੁਣ ਰਾਮਸਰ ਸਰੋਵਰ ਦੀ ਪੈਂਡ ਦੀ ਸੇਵਾ ਕਰਨੀ ਤੇ ਉਹ ਫੁੱਲਾਂ ਦੀ ਸੇਵਾ ਸਾਨੂੰ ਮਿਲ ਗਈ ਉੱਥੇ ਹੁਣ ਰਾਮਸਰ ਸਾਰੇ ਫੁੱਲਾਂ ਦੀ ਸੇਵਾ ਲਾ ਕੇ ਫਿਰ ਸਾਨੂੰ ਹੁਣ ਅਚਿੰਦਰਪਾਲ ਜੀ ਹੁਣਾ ਜਿਹੜੇ ਬੰਬੇ ਤੋਂ ਆਏ ਆ ਉਹ ਵੀਰ ਜੀ ਹੁਣਾ ਨੇ ਸਾਨੂੰ ਇੱਥੇ ਬੁਲਾਇਆ ਵੀ ਜਿਹੜੀ ਸੇਵਾ ਰੰਦੀ ਆ ਅੰਦਰ ਤੁਸੀਂ ਹੁਣ ਸਪੂਰਨ ਕਰ ਲੋ ਤੇ ਖੁਸ਼ੇ ਗੁਰੂ ਰਾਮਦਾਸ ਜੀ ਦੇ ਮਿਲਨੇ ਫੁੱਲਾਂ ਦੀ ਸੇਵਾ ਲਾਉਂਦਿਆਂ ਹੀ ਇੱਥੇ ਸਾਨੂੰ ਖੁਸ਼ੇ ਮਿਲਦੇ ਆ ਲਾਗੇ ਲਾਗੇ ਜਗਤਾਰ ਸਿੰਘ ਜੂਰੀ ਰਾਗੀ ਦਾ ਮੈਂ ਬਰਦਰ ਆ ਜਿਹੜੇ ਅੰਦਰ ਕੀਰਤਨ ਕਰਦੇ ਨਾਨਕ ਚੁੜੀਆਂ ਛੁਟੀਆਂ ਅਸੀਂ ਐਤਵਾਰ ਦੇ ਐਤਵਾਰ ਸਰੋਵਰ ਦੀ ਕਾਈ ਦੀ ਸੇਵਾ ਕਰਦੇ ਆ ਕਾਲੀ ਦਾੜੀ ਸੀ ਜਦੋਂ ਅਸੀਂ ਇੱਥੇ ਗੁਰੂ ਸਾਹਿਬ ਦੇ ਚਰਨਾਂ ਚਾਏ ਆ ਚਿੱਟੇ ਦਾੜੇ ਹੋ ਗਏ ਆ ਪਰ ਹੁਣ ਸਾਨੂੰ ਗੁਰੂ ਰਾਮਦਾਸ ਜੀ ਨੇ ਫੁੱਲਾਂ ਦੀ ਸੇਵਾ ਦਾ ਵੀ ਮੌਕਾ ਬਖਸ਼ਿਆ 10-12 ਸਾਲ ਹੋ ਚੁੱਕੇ ਆ ਫੁੱਲਾਂ ਦੀ ਸੇਵਾ ਵੀ ਲਾਉਂਦਿਆਂ ਨੂੰ ਇੱਕ ਸਾਡੇ ਨਾਲ ਸਹਿਲ ਵੀਰ ਜੀ ਆ ਜਿਨ੍ਹਾਂ ਦੇ ਰਾਈ ਅਸੀਂ ਸਾਰੇ ਰਲ ਮਿਲ ਕੇ ਫੁੱਲਾਂ ਦੇ ਤੇ ਛਰੋਵਰ ਦੇ ਗਰੂਪ ਰਾਲ ਕੇ ਸੇਵਾ ਕਰਦੇ ਆ ਲਾਗੇ ਲਾਗੇ ਜਿੰਨੇ ਛਰੋਵਰ ਆ ਉਹਨਾਂ ਦੀ ਪੇਂਟ ਦੀ ਸੇਵਾ ਵੀ ਗੁਰੂ ਰਾਮਦਾਸ ਜੀ ਬਖਸ਼ਦੇ ਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕਿੰਨੇ ਸਾਲ ਹੋ ਗਏ ਤੁਹਾਨੂੰ ਸੇਵਾ ਕਰਦੇ ਨੂੰ ਤੇ ਜਿਹੜੀ ਕਿ ਬਿਨਾ ਭਾਗ ਤੋਂ ਜਿਹੜੀ ਕਿ ਸੇਵਾ ਨਹੀਂ ਮਿਲਦੀ ਕਿੰਨੇ ਭਾਗਾਂ ਨਾਲ ਸਮਝਦੇ ਆ ਗੁਰੂ ਜੀ ਮੇਰਾ ਕੜਾ ਕਾਲਾ ਦਾੜਾ ਹੀ ਜਦੋਂ ਮੈਂ ਇੱਥੇ ਆਣ ਕੇ ਸੇਵਾ ਚਾਲੂ ਕੀਤੀ ਤੇ ਟੁੱਟੇ ਸਾਈਕਲ ਤੋਂ ਮੈਂ ਆਇਆ ਤੇ ਬੱਚੇ ਮੇਰੇ ਅਫਸਰ ਲੱਗ ਚੁੱਕੇ ਆ ਪੰਜਾਬ ਪੁਲਿਸ ਦੇ ਵਿੱਚ ਮੇਰੇ ਬੱਚੇ ਅਫਸਰ ਲੱਗੇ ਆ ਤੇ ਇੱਕ ਮੇਰਾ ਬੇਟਾ ਅਮਰੀਕਾ ਗਿਆ ਇਥੋਂ ਬਿਨਾ ਪੈਸਿਆਂ ਤੋਂ ਹੀ ਤੇ 1 ਸਾਲ ਦੇ ਵਿੱਚ ਹੀ ਪੀਆਰ ਹੋ ਗਿਆ ਪਰ ਸੇਵਾ ਨੂੰ ਭਾਗ ਲੱਗਦੇ ਆ ਜਦੋਂ ਪੋ ਦਾ ਮਹੀਨਾ ਹੁੰਦਾ ਉਦੋਂ ਸਾਰੇ ਸੇਵਾਦਾਰ ਭੱਜ ਜਾਂਦੇ ਆ ਪਰ ਗੁਰੂ ਰਾਮਦਾਸ ਜਿਹਦੇ ਤੇ ਮਿਹਰਬਾਨ ਹੁੰਦੇ ਆ ਉਹਨਾਂ ਨੂੰ ਲਿਆ ਕੇ ਆਪਣੇ ਹੱਥੀਂ ਸੇਵਾ ਲੈ ਲੈਂਦੇ ਆ ਬੰਦੇ ਦੀ ਕੋਈ ਕਰਤੂਤ ਨਹੀਂ ਆ ਬੰਦਾ ਕੁਝ ਕਰ ਜਵੇ ਜੋ ਕਰਨਾ ਮਗਰ ਮੇਰੇ ਸਾਧਗੁਰ ਸ੍ਰੀ ਗੁਰੂ ਰਾਮਦਾਸ ਜੀ ਨੇ ਕਰਨਾ ਭਰੇ ਖਜ਼ਾਨੇ ਸਾਹਿਬ ਦੇ ਨੀਵਾ ਹੋ ਕੇ ਲੁੱਟ ਜਦੋਂ ਕਿਰਪਾ ਆ ਜਾਂਦੀ ਆ ਉਦੋਂ ਸਾਰੀਆਂ ਟਾਣੀਆਂ ਨਿਵੰਡਾ ਪੈਂਦੀਆਂ ਆ ਗੁਰੂ ਰਾਮਦਾਸ ਦੇ ਘਰ ਆਇਆ ਸਾਰੇ ਖਜਾਨੇ ਖਾਲੀ ਭਰੇ ਭਰ ਜਾਂਦੇ ਆ ਬੀਜਿਆ ਹਰਿਆ ਹੋ ਜਾਂਦਾ ਆ ਜਿਨ੍ਹਾਂ ਦੇ ਘਰ ਚ ਕਲੇਸ਼ ਰਹਿੰਦਾ ਆ ਉਹ ਕਲੇਸ਼ ਭੱਜ ਕੇ ਤੇ ਗੁਰੂ ਰਾਮਦਾਸ ਦੀ ਬਖਸ਼ਿਸ਼ ਉਹਨਾਂ ਦੇ ਘਰ ਦੇ ਵਿੱਚ ਪ੍ਰਵੇਸ਼ ਕਰ ਲੈਂਦੀ ਆ ਇਸੇ ਨਾਲ ਹੀ ਸੰਗਤਾਂ ਜੁੜੀਆਂ ਰਹਿੰਦੀਆਂ ਆਣ ਕੇ ਸੇਵਾ ਵੀ ਲਾਉਂਦੀਆਂ ਜਿਹੜੀ ਜਿਹੜੀ ਸੰਗਤ ਸੇਵਾ ਲਾਉਂਦੀ ਗੁਰੂ ਰਾਮਦਾਸ ਦੇ ਘਰ ਉਹ ਖਾਲੀ ਝੋਲੀਆਂ ਲੈ ਕੇ ਆਉਂਦੀ ਆ ਤੇ ਭਰ ਕੇ ਇੱਥੋਂ ਲੈ ਕੇ ਚਲ ਜਾਂਦੀ ਆ ਜਿਹੜੇ ਮੈਂ ਵੇਖੇ ਬੜੇ ਬੜੇ ਗਰੀਬ ਨਮਾਣੇ ਇੱਥੇ ਆਉਂਦੇ ਕੋਹੜੇ ਆਉਂਦੇ ਆ ਉਹ ਵੀ ਰਾਜੀ ਹੋ ਜਾਂਦੇ ਗੁਰੂ ਰਾਮਦਾਸ ਜੀ ਦੇ ਘਰ ਆਣ ਕੇ ਕਿਉਂ ਮੈਂ ਆਪ 10 15 20 ਸਾਲ ਤੋਂ ਗੁਰੂ ਦੇ ਨਾਲ ਜੁੜਿਆ ਆ ਤੇ ਮੇਰੇ ਘਰ ਦੇ ਜਿਹੜੇ ਪੁੱਠੇ ਪਾਸੇ ਪਏ ਸੀ ਸਿੱਧੇ ਹੋ ਗਏ ਆ ਰਾਜਾ ਬਣਾਤਾ ਗੁਰੂ ਰਾਮਦਾਸ ਜੀ ਨੇ ਮੈਨੂੰ ਹਣ ਖੁਸ਼ੇ ਦਿੱਤੇ ਜਾਣ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੇਰਾ ਪਿੰਡ ਪੰਡੋਰੀ ਵੜਾਇਚ ਆ ਤੇ ਮੈਨੂੰ ਸਰੋਵਰ ਦੇ ਵਿੱਚ ਵੀ ਬਾਪੂ ਪੰਡੋਰੀ ਵੀ ਜਾਂਦੇ ਆ ਜਿਹੜੇ ਵੀਰ ਨੇ ਸਰੋਵਰ ਚ ਸੇਵਾ ਲਾਉਣੀ ਹੋਵੇ ਐਤਵਾਰ ਦੇ ਐਤਵਾਰ 52 ਨੰਬਰ ਕਮਰਾ ਆ ਹਰ ਐਤਵਾਰ ਅਸੀਂ ਸਰੋਵਰ ਦੇ ਵਿੱਚ ਸੇਵਾ ਕਰਦੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਉਹ ਤੁਸੀਂ ਦੇਖ ਸਕਦੇ ਕਿ ਬਜ਼ੁਰਗਾਂ ਵੱਲੋਂ ਕਿਹਾ ਗਿਆ ਕਿ ਉਹ ਧੰਨ ਧੰਨ ਸ੍ਰੀ ਗੁਰੂ ਰਾਮ ਜੀ ਦਾ ਆਰਾਮਦਾਸ ਜੀ ਦਾ ਸ਼ੁਕਰ ਗੁਜ਼ਾਰ ਕਰਦੇ ਨੇ ਕਿਉਂਕਿ ਉਹਨਾਂ ਦੇ ਸਦਕਾ ਹੀ ਉਹਨਾਂ ਨੂੰ ਸੇਵਾ ਮਿਲੀ ਉਹਨਾਂ ਦੇ ਬਖਸ਼ਿਸ਼ਾਂ ਇਹਨਾਂ ਨੂੰ ਮਿਲੀਆਂ ਸੋ ਜਦੋਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਜਦੋਂ ਕਾਲੀ ਦਾੜੀ ਹੁੰਦੀ ਸੀ ਉਦੋਂ ਤੋਂ ਹੀ ਇੱਥੇ ਸੇਵਾ ਕਰਦੇ ਆ ਰਹੇ ਨੇ ਸੋ ਸਰੋਵਰ ਦੀ ਸੇਵਾ ਵੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਫੁੱਲਾਂ ਦੀ ਸੇਵਾ ਵੀ ਉਹਨਾਂ ਨੇ ਨਾਲ ਮਿਲ ਕੇ ਜਿਹੜੀ ਕੀਤੀ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਧੰਤਨਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਣ ਲਈ ਦੂਰ ਦਰਾਡੇ ਤੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚੀਆਂ ਨੇ ਸਵੇਰੇ ਪਹਿਲੇ ਟਾਈਮ ਰਾਮਸਰ ਤੋਂ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਨਿਕਲੇਗਾ ਅਤੇ ਉਸ ਮੌਕੇ ਤੇ ਜਿਹੜੇ ਕਿ ਧੰਤਨ ਸ਼੍ਰੀ ਗੁਰੂ ਜੀ ਸਾਹਿਬ ਮਹਾਰਾਜੀ ਛਤਰ ਛਾਇਆ ਹੈ ਇਟ ਇਹ ਵਿਸ਼ਾਲ ਨਗਰ ਕੀਰਤਨ ਜਿਹੜਾ ਕਿ ਸਜਾਇਆ ਜਾਵੇਗਾ ਧੰਤਨ ਧੰਤਨ ਸ਼੍ਰੀ ਗੁਰੂ ਜੀ ਸਾਹਿਬ ਦਾ ਪਹਿਲਾ ਪ੍ਰਕਾਸ਼ ਪੂਰਵ ਮੌਕੇ ਸੰਗਤਾਂ ਦੇ ਸ਼ਬਦ ਦੇਸ਼ਾਂ ਤੋਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ ਸਿਰਵੇਰੇ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜਲੂਸ ਸਜਾਏ ਜਾਣਗੇ ਕੱਲ ਸ਼ਾਮ ਨੂੰ ਜਿਹੜੀ ਕਿ ਆਤਿਸ਼ਬਾਜੀ ਵੀ ਕੀਤੀ ਜਾਵੇਗੀ ਸੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੋਹਣੇ ਫੁੱਲਾਂ ਦੇ ਸਜਾਵਟ ਜਿਹੜੀ ਕਿ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਕੀਤੀ ਗਈ ਹੈ ਸੋ ਸੰਗਤਾਂ ਯਾਨੀ ਕਿ ਦੂਰ ਦਰਾਡੇੋਂ ਦਰਸ਼ਨ ਕਰਨ ਲਈ ਪਹਿਲਾ ਪ੍ਰਕਾਸ਼ ਪੁਰਮਣੋਂ ਲਈ ਪਹੁੰਚੇ ਨੇ ਮਠਿਆਈਆਂ ਦੇ ਲੰਗਰ ਵੀ ਜਿਹੜੇ ਕਿ ਇੱਥੇ ਤਿਆਰ ਕੀਤੇ ਗਏ ਨੇ ਸੁਰਖਾਬ ਟੀਵੀ ਤੋਂ ਗੁਰਪ੍ਰਸੰਤ ਅਪਦੀ ਖਾਸ ਰਿਪੋਰਟ ਅੰਮ੍ਰਿਤਸਰ سب کچھ پرساد آنند پیا گری بائے ست گرو میں پایا ستگر کا پایا سہد سن بزیاں بہ تائیاں راگ رتن پروار کریا شبد گاون پائیاں شبد تابو ہری تیرا من تیر آنند ہوا سب تریا پایا میرے آت سدا رہو مرنا می ہر ناگ رہو تو من میرے جو کرے تیرا کار د سن سگنا دن ست سوامی سوپ منہ سارے کہ نا تم میرے سدا رہتا سب کشا گئے دو سنج پاتے کر سک پاتے ਜੋ ਸੰਤ ਆਪਿ ਉਤਰੇ ਸੁਣੇ ਸੱਚੀ ਬਾਣੀ ਸੰਤ ਸਾਜਨ ਭੈ ਸਰਸਿ ਪੂਰੇ ਗੁਰ ਤੇ ਜਾਨ ਮਾਤੇ ਤਦ ਤੁਮ ਸੋਣ ਤੇ ਪੂਨੀਤ ਕਹ ਭਰ ਪੂਰੇ ਇਹੋ ਅੰਤ ਨਾਨਕ ਕੋ ਚੰਨਾ ਮੰਗੇ ਵਾਜੀ ਅਹਦ ਤੁ तब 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 है multimod spamal 福 worship mulan dimon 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 limon dimon